ਆ ਜਾ, ਆ ਜਾ, ਆਉਣੀ ਆ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਤਕਰੀਬਨ ਗਿਆਰਾਂ ਵੱਜ ਗਏ ਆ। ਕੰਮ ਧੰਦੇ ਸਾਰੇ ਨਿਬੇੜ ਲਏ ਆਪਾਂ, ਦਿਖਾਉਂਦੇ ਆ ਤੁਹਾਨੂੰ। ਇੱਧਰ ਸਾਰੇ ਓਕੇ ਹੋ ਗਿਆ, ਬਰਾਂਡਾ, ਕਮਰੇ, ਝਾੜੂ ਪੋਚਾ ਹੋ ਗਿਆ, ਸਾਰੇ ਪੋਚਾ ਲੱਗ ਗਿਆ। ਉਧਰ ਮੈਂ ਧੋ ਕੇ ਪਾਈਆਂ ਹੈਗੀਆਂ, ਦਿਖਦੀਆਂ ਹੋਣੀਆਂ, ਦਰੀਆਂ ਧੋ ਕੇ ਪਾਤੀਆਂ, ਥੜਾ ਵਗੈਰਾ ਸਾਰਾ ਧੋਤਾ, ਕੱਪੜੇ ਧੋਤੇ। ਦਰੀਆਂ ਸੀਗੀਆਂ ਕੱਢੀਆਂ ਜਿੱਦਾਂ ਦੇ ਗਦੈਲੇ ਵਿਛਾਏ ਉਵੇਂ ਰੱਖੀ ਬੈਠੀ ਸੀਗੀ। ਤੇ ਆ ਸੀਗੇ ਖੇਸ ਤਿੰਨ ਕੁ, ਦੋ ਪਹਿਲਾਂ ਧੋ ਲਏ ਸੀ ਇੱਕ ਦਿਨ ਅੱਗੇ, ਤੇ ਇਹ ਰਹਿੰਦੇ ਸੀਗੇ ਤਿੰਨ ਕੁ ਦਰੀਆਂ ਸੀਗੀਆਂ ਤੇ ਤਿੰਨ ਸੀਗੇ ਖੇਸ ਧੋਣ ਵਾਲੇ। ਅੱਜ ਮੈਂ ਕਿਹਾ ਐਂ ਤਾਂ ਫਿਰ ਹੁਣ ਟਾਈਮ ਲੱਗਣਾ ਹੀ ਆ ਵੀ ਸਪੈਸ਼ਲ ਭਿਉਂ ਕੇ ਬੈਠੋ। ਅੱਜ ਮੈਂ ਕਿਹਾ ਮੈਂ ਧੋ ਹੀ ਦਿੰਨੀ ਆ। ਤੇ ਹੋਰ ਦੱਸੋ ਜੀ, ਠੰਡ ਬਸ ਸਵੇਰੇ ਚੜ ਜਾਣਾ ਮੱਘਰ, ਠੰਡ ਵਧਣ ਗਈ ਆ ਹੁਣ। ਖੇਸ ਸਾਂਭਾਂਗੇ, ਫਿਰ ਕੰਬਲ ਸਾਂਭਣ ਦੀ ਰੁੱਤ ਆ ਜਾਣੀ ਆ, ਰਜਾਈਆਂ ਕੱਢ ਲਓ, ਆਹ ਕੁਛ ਹੀ ਚੱਲੀ ਜਾਣਾ ਹੈ ਨਾ। ਤੇ ਸਵੇਰੇ ਮੱਘਰ ਚੜ ਜਾਣਾ, ਠੰਡ ਤਾਂ ਵਧੂ ਵਧੂਗੀ, ਠੰਡ ਹਵਾ ਵਗਦੀ ਰਹਿੰਦੀ। ਕਰਨ ਨੂੰ ਭੇਜਿਆ ਰਾਣੀ ਭੈਣ ਨੂੰ, ਨਾਲ ਗਏ ਆ ਮਾਤਾ ਸਤੀ ਦੇ ਮੱਥਾ ਟੇਕਣ। ਮੈਂ ਕਿਹਾ ਮੱਥਾ ਟਿਕਾ ਲਿਆ, ਉਹਦੀ ਵੀ ਬਾਹਲੀ ਹੋਈ ਪਈ ਸੀਗੀ ਖੁਰਕ ਖੁਰਕ ਜੀ, ਮੈਂ ਕਿਹਾ ਸ਼ਾਇਦ ਆਰਾਮ ਆ ਜਾਵੇ ਫਿਰ ਉੱਥੋਂ। ਤੇ ਚਲੋ ਜੀ, ਵਲੌਗ ਆਪਾਂ ਕਰ ਲਿਆ ਹੈਗਾ ਸ਼ੁਰੂ, ਕਰਦੇ ਰਵਾਂਗੇ ਗੱਲਾਂ ਬਾਤਾਂ। ਅੱਜ ਨਾ ਮੇਰਾ ਵੀ ਥੋੜਾ ਜਿਹਾ ਸਿਰ ਰਾਤ ਦਾ ਬਹੁਤ ਜ਼ਿਆਦਾ ਦੁਖੀ ਜਾਂਦਾ। ਅਸਲ ਮੈਂ ਤਾਂ ਨਾ ਪਰਸੋਂ ਗਈ ਸੀਗੀ ਮੈਂ ਸੰਸਕਾਰ ਤੇ ਜਦੋਂ ਦੀ, ਉਦੋਂ ਫਿਰ ਆਏ ਆ ਜਦੋਂ ਉੱਥੇ ਦੇਖ ਕੇ ਅੱਖਾਂ 'ਚ ਪਾਣੀ ਆਉਂਦਾ ਰਹਿੰਦਾ, ਫਿਰ ਸਿਰ ਉੱਠ ਖੜਦਾ, ਸਿਰ ਬਹੁਤ ਜ਼ਿਆਦਾ ਦੁਖਦਾ ਪਰਸੋਂ ਦਾ ਹੀ। ਕੱਲ ਵੀ ਕੱਲ ਫਿਰ ਮੈਂ ਤਾਂ ਕਰਕੇ ਨਹੀਂ ਗਈ, ਮੈਂ ਕਿਹਾ ਸਿਰ ਵੀ ਜ਼ਿਆਦਾ ਚਿੱਤ ਫਿਰ ਢਿੱਲਾ ਹੋ ਜਾਂਦਾ। ਤੇ ਚਲੋ ਜੀ, ਵਲੌਗ ਆਪਾਂ ਕਰ ਲਿਆ ਹੈਗਾ ਸ਼ੁਰੂ, ਕਰਦੇ ਰਵਾਂਗੇ ਗੱਲਾਂ ਬਾਤਾਂ। ਤੇ ਹੁਣ ਮੈਂ ਵੀਰਾਂ ਆ ਗਈ ਹੈ ਕੰਮ ਨਿਬੇੜ ਕੇ, ਗੱਗੇ ਇਹਨਾਂ ਨੂੰ ਫੜਾਈਏ ਰੋਟੀ, ਤੇ ਜਿਵੇਂ ਜਿਵੇਂ ਆਈ ਜਾਣਗੇ ਉਵੇਂ ਉਵੇਂ ਰੋਟੀ ਖਾ ਲੈਣਗੇ ਤੇ ਕੰਮ ਆਪਣਾ ਨਿਬੜ ਜਾਣਾ। ਚਲੋ ਜੀ,
ਪ੍ਰੋਫੈਸ਼ਨਲ ਜੌਬ ਕੀਤੀ। ਉਧਰ ਦੇਖ ਲੈ।
ਕਰਤਾ ਬੰਦ, ਝਾਕ ਲਾ ਤੂੰ।
ਰਾਤ ਨੂੰ ਜੀ ਬਹੁਤ ਲੱਗੂਗਾ ਜਦੋਂ ਵੇਖ ਲਿਆ ਕਰੇਂਗੀ, ਫੋਲੋ ਕਰ ਲਓ। ਆ ਸੱਚ ਮੈਂ ਫੋਲੋ ਤਾਂ ਕਰਾਂ। ਮੇਰਾ ਫੋਨ ਉੱਥੇ।
ਹਾਂ, ਲਿਆਵਾਂ ਚੱਕ ਕੇ?
ਹਾਂ,
ਨਹੀਂ, ਛੋਟਾ ਅੰਦਰੋਂ ਰੈਕ ਚੋਂ।
ਆਦੇ ਕਰਕੇ ਆ।
ਮੈਂ ਨਾ ਪੰਜ ਚਾਰ ਦਿਨ ਫਿੱਕੀ ਚਾਹ ਪੀਤੀ ਜਮਾਂ ਹੀ। ਮੈਂ ਆਪਦੀ ਉੱਥੇ ਕੱਢ ਲਿਆ ਕਰਨੀ ਹੈ ਨਾ, ਮੈਂ ਉੱਥੇ ਰਤਨੀ ਲਿਆ ਕੇ ਵੀ ਦੋ ਵਾਰੀ ਫਿੱਕੀ ਪੀਤੀ ਤਾਂ ਮੈਨੂੰ ਹੋਰ ਹੀ ਕੁਛ ਹੋਣ ਲੱਗ ਗਿਆ, ਪਤਾ ਨਹੀਂ।
ਕੋਕ
ਫਿਰ ਡਾਕਟਰ ਨੂੰ ਮੈਂ ਪੁੱਛਿਆ ਹਰਮੰਦਰ, ਉਹ ਕਹਿੰਦਾ ਇੱਕ ਤਾਂ ਨਹੀਂ ਮਿੱਠਾ ਛੱਡਣਾ ਚਾਹੀਦਾ ਜਿਹੜਾ ਖਾਂਦਾ ਕਹਿੰਦਾ।
ਲੈ ਪਾਣੀ ਆਪਾਂ ਲਿਆਓ ਬੀਬੀ।
ਵੱਡੇ ਕੱਪ 'ਚ ਪਾ ਦਿੰਦੀ।
ਨਹੀਂ ਵੱਡਾ ਹੀ
ਆਹੋ, ਠੰਡੀ ਹੋ ਜੂ। ਬੱਠਲ ਲਿਓ। ਹਾਂ,
ਬੱਠਲ ਨਹੀਂ, ਉਹ 'ਚ ਠੰਡੀ ਹੋ ਜਾਣੀ ਸੀ।
ਕੀ ਹੈਗਾ ਨਾਮ, ਕੀ ਹੈ?
Daljit Kaur ਐਪ ਕਰਦੀ ਫੀਡ ਯਾਰ ਨੰਬਰ ਨਾਲ ਸਬਸਕ੍ਰਾਈਬ ਕਰ।
ਕਰਨ ਕੱਢ ਕੇ ਦੇ ਭੂਆ ਨੂੰ YouTube ਤੇ।
ਦਲਜੀਤ, ਮਿੱਠੀ ਚਾਹ ਵੀ ਲਿਆ ਥੋੜੀ ਜੀ।
YouTube ਤੇ
ਆ ਮਗਰ ਕੀ ਲੱਗਾ ਜੀ ਨਿੱਕਾ ਜਿਹਾ ਉਹ ਸਟਿੱਕਰ ਜਿਹਾ ਫੋਨ ਦੇ?
ਹੈ ਕਿਹਦੇ?
ਉਹਦਾ ਉਹ ਆ
ਉਹ ਤਾਂ ਸਟੈਂਡ ਹੈ।
ਅੱਛਾ ਅੱਛਾ।
ਇਹ YouTube ਨਾ ਡਾਊਨਲੋਡ ਕਰਨਾ।
ਹੋਰ ਇਹਦੀ ਛਾਤੀ ਚੈੱਕ ਕਰਨੀ
ਨਹੀਂ ਨਹੀਂ, ਇਹ you
YouTube ਹੈ ਨਹੀਂ।
ਫੋਨ ਦੀ ਆ।
ਤੁਸੀਂ ਉਹਦੇ ਤੇ YouTube ਤੇ ਹੀ ਕਰਾਉਣੇ ਆ,
ਹਾਂ ਹਾਂ।
ਹਾਂ, ਨਹੀਂ,
Instagram ਤੇ ਨਹੀਂ? Instagram ਤੇ ਵੀ ਬਣਾਓ, Instagram ਤੋਂ ਵੀ ਪੈਸਾ ਲਓ।
YouTube ਤੇ ਬੋਲ।
ਦਲਜੀਤ, ਮਿੱਠੀ ਚਾਹ ਲਿਆਂਦੀ, ਬਣਾਈ ਨਹੀਂ ਹਲੇ?
ਅੱਛਾ, YouTube ਤੇ ਤਾਂ ਨਾ ਮੈਂ ਇੱਥੇ ਕੱਢ ਲੂੰਗੀ। ਕੀ ਨਾਮ ਕੀ ਹੈ YouTube ਤੇ?
Daljit Kaur
Daljit Kaur,
ਹਾਂ, ਹੋਰ ਵੀ ਹੈ ਬੱਚੇ।
pandu vlog.
Daljit Kaur ਚੜੇਕਾ।
ਕਰੈਕਟ ਲਿਖਿਆ
ਹਾਂ, Daljit Kaur ਜਿਹੜਾ C H A R I A R I ਇਕੱਠੇ ਲਿਖਣਾ ਹੀ, ਡਾਟ ਨਹੀਂ ਉਹ ਵਿੱਚ।
C H, ਅੱਛਾ, ਪੂਰਾ ਪੂਰਾ
ਪੂਰਾ ਪੂਰਾ ਹੀ, ਹਾਂ।
ਉਹ ਮਟੀਰੀਅਲ ਘੱਟ ਪਾਉਣ ਲੱਗ ਗਿਆ ਹੈ ਨਾ, ਨਿੱਕੇ ਬਣਾਉਣ ਲੱਗ ਗਿਆ। ਹਾਂ, ਮਿੱਠੀ ਚਾਹ ਪਾਉਣੀ ਹੈ ਨਾ।
ਲਿਆਓ ਮਿੱਠੀ।
ਮਿੱਠਾ ਵੀ ਹੈ, ਜੇ ਜ਼ਿਆਦਾ ਨਹੀਂ ਹੈ ਤਾਂ normal. C H I R K ਹੈ ਨਾ?
C H A R I.
YouTube ਚੱਲਦਾ ਨਹੀਂ ਤਾਂ ਫਿਰ ਤਾਂ ਨਹੀਂ ਆਉਣਾ।
YouTube ਚੱਲਦਾ ਨੀ ਤੁਹਾਡਾ?
ਨਹੀਂ, ਇੱਥੇ ਵੀ ਹੋਣਾ ਚਾਹੀਦਾ, ਜਿਵੇਂ ਪਾਵਾਂ ਸਰਚ ਤੇ।
ਕਮਰਪ੍ਰੀਤ ਨੂੰ ਫੇਸਬੁੱਕ ਤੋਂ ਦੇ।
ਤੇਰੇ ਕਿੰਨੇ ਲੱਗੇ ਹੋਣੇ?
ਮੇਰਾ ਤਾਂ ਹਜੇ ਉਹ ਨਹੀਂ ਕੀਤਾ,
ਇੱਕ ਦਿਨ ਦੇ ਦਸ ਦਸ ਇਕੱਠੇ ਫੜੋ।
ਕਾਰਡ ਦਾ ਅਪਲਾਈ ਕਰਨ ਵਾਲਾ।
ਕਿਹਦੇ?
ਦਸ ਦਸ ਦਾ ਵੀ ਸਾਢੇ ਅੱਠ ਸੌ ਰੁਪਈਆ ਬਣਦਾ, ਅੱਠ ਸੌ ਸੱਠ ਸੱਤਰ।
ਨਹੀਂ ਤੇ ਫਿਰ ਤੁਸੀਂ ਇੰਸਟਾਗ੍ਰਾਮ ਤੇ ਵੀ ਬਣਾਓ ਨਾ ਪੇਜ।
ਮੈਨੂੰ ਉਹ ਚਲਾਉਣਾ ਨਹੀਂ ਆਉਂਦਾ।
ਆ ਬਹੁਤ ਸੌਖਾ, ਆਹ ਦੇਖੋ।
ਮੈਂ ਉਹ ਵੀ
ਏਦਾਂ ਤੇ ਆਹ ਦੇਖ ਲਓ, ਆ ਆ ਹੈ ਅਨਪੜ੍ਹ ਜੀ ਨੇ ਬਣਾਈ ਜਾਂਦੀ ਹੈ।
ਹਾਂ।
ਤੇਰੇ ਨਾਲ ਬਠਿੰਡਾ ਵੇਖਾਂ ਪਾਉਂਦੀ ਆ ਬੇਬੇ ਨੂੰ ਚੜਾਮ ਜੀ ਦੇਖੀ ਆ।
ਹਾਂ,
ਆਹ ਤੇ ਬਲੌਗ
ਹਾਂ, ਇਹਨਾਂ ਦਾ ਗਗਨ ਦਾ ਬਹੁਤ
ਇੱਕ ਆ ਦੁੰਨੇ ਕੇ ਵਾਲੇ ਹਨਾ,
ਹੂੰ
ਜ਼ੋਰ ਲਾਇਆ ਹੈ।
ਕਰਨ ਖਾਣਾ ਹੋਰ ਸਮੋਸਾ?
ਕੁੜੀ ਗਾਉਂਦੀ ਆ ਜਿਹੜੀ
ਹੂੰ
ਉਹ ਤਾਂ ਕਿੰਨੇ ਭੂਆ ਪਾਰ।
ਹੂੰ।
That girl.
ਕੰਨ ਪਾਪਾ ਨੂੰ ਮਿੱਠੀ ਚਾਹ ਲਿਆ ਦੇ, ਜਾ ਲਿਆ ਕੇ ਦੇ।
ਹਾਂ,
ਗੜਵੀ ਚ ਉਵੇਂ ਚੱਕ
ਸਤਿ
ਮਾਰਕ।
ਇਹ ਲੀਜ਼ਾ ਕੈਪਟਨ, ਉਹ ਡੇਜ਼ੀ ਅਜੀਬ ਥੋੜੀ ਜਿਹੀ ਬਾਹਰ ਹੀ ਰੱਖਦਾ। ਹਾਂ ਨਾ ਯਾਰ, ਨਾ ਪੁੱਤ।
ਹੂੰ ਨੋ, ਕੁਛ ਨਹੀਂ ਮੇਰੇ ਕੋਲ, ਮੈਂ ਖਾਣਾ ਹੁਣ। ਹੂੰ
ਮੈਂ ਦੇਖਿਆ ਪੂਰੀ ਗੱਲ ਕਰਦੀ ਆ।
ਹੂੰ
ਮੈਂ ਖਾਧਾ ਹੀ ਨੀ, ਤੂੰ ਖਾ ਲਿਆ ਅੱਗੇ, ਖਾ ਲਿਆ ਨਾ, ਖਾਧਾ ਸੀ।
ਉਹ ਵੀ ਭਾਲਦਾ, ਉਹ ਅੱਡ ਭਾਲਦਾ, ਉਹ ਇਹਦੇ ਚੋਂ ਨਹੀਂ ਲੈਣਾ।
ਹੂੰ, ਉਹ ਥੋੜੀ ਜਿਹੀ ਫਿੱਕੀ ਆ ਵੈਸੇ ਵੀ ਖਾਣ ਨੂੰ।
ਹੂੰ। ਨਹੀਂ ਨਹੀਂ, ਇੱਕ ਦੂਜੇ ਦੀ ਚੀਜ਼ ਨਹੀਂ ਚੱਕਦੇ ਐ ਜਮ। ਸਵੇਰੇ ਵੀ ਮੈਂ ਪਾਉਂਦਾ ਨਾ ਇਹਨਾਂ ਨੇ, ਜਿਹੜਾ ਆਪਦਾ ਉਹੀ ਚੱਕਣਾ, ਦੂਜੇ ਨੂੰ ਵੀ ਨੀ ਨੇੜੇ ਲੱਗਣ ਦਿੰਦੇ ਫਿਰ।
ਅੱਛਾ। ਹੂੰ।
ਕੈਮਰਾ ਵੀ ਨਾ ਭੂਆ ਲਈ ਕਰਦੇ ਹੁਣ।
ਬਸ ਬਸ ਬਸ,
ਭੂਆ ਨੂੰ ਵੀ ਪਾ ਦੇ ਹੋਰ ਚਾਹ।
ਕੈਮਰਾ ਇੱਧਰ ਕਰ ਦੇ ਭੂਆ ਨੂੰ। ਹੂੰ। ਅਗਲੇ ਨੇ ਕਹਣਾ ਵੀ ਤੋਥ ਮੋਥ ਜਿਹਾ ਬੈਠਾ ਬੱਕ ਲਾ ਲਾ ਚੁੰਨੀ।
ਸਹੀ ਗੱਲ, ਸਹੀ ਗੱਲ, ਸਹੀ ਗੱਲ। ਇਹਨੇ ਕਾਹਤੋਂ ਟਿਕਿਆ ਵੀ ਮੇਰਾ ਮੂੰਹ ਨਾ ਆਵੇ ਵਿੱਚ?
ਪਤਾ
ਆਰਾਮ ਨਾਲ ਉੱਠਿਓ ਸਵੇਰੇ, ਹਨੇਰਾ ਨਾ ਵੀ ਵੀ ਬਾਹਲੇ ਹਨੇਰੇ ਨਾ ਉੱਠਿਓ।
ਨਹੀਂ, ਇਹਨਾਂ ਦੇ ਭੈਣ ਦਾ ਅੱਡ ਪੈਣਾ ਕਿਸੇ ਦੇ ਘਰੇ ਤੇ ਆਪਦੀ ਸਹੇਲੀ ਦੇ ਇਹਨਾਂ ਨੇ ਉਹ ਵੇਖਣਾ ਬਾਬੇ ਦੀ ਸੁਬਾਹ ਦੀ ਆ ਹੁੰਦਾ
ਹੂੰ
ਪ੍ਰਭਾਤ ਫੇਰੀ।
ਅੱਛਾ,
ਪ੍ਰਭਾਤ ਫੇਰੀ ਤੇ ਫਿਰ ਮੈਂ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਾਹਿਬ।
ਤੂੰ ਤੇ ਸੇਵਕ ਉੱਥੇ ਕਮਰਾ ਬਾਪੂ ਨੇ ਬੁੱਕ ਕਰਾ ਲਾ ਮਾਤਾ ਗੰਗਾ ਦੇ।
ਨਹੀਂ ਫਿਰ ਨਾ ਤਾਂ ਪ੍ਰਭਾਤ ਫੇਰੀ ਤੇ ਫਿਰ ਰਾਣਾ ਦੇ ਘਰੋਂ ਆ ਜਾਓਗੇ?
ਬਾਰਾਂ ਵਜੇ ਚੁਪਹਿਰਾ ਸਾਹਿਬ ਸ਼ੁਰੂ ਹੋਣਾ, ਆਰਾਮ ਨਾਲ ਆਇਓ।
ਹਾਂ ਹਾਂ। ਨਹੀਂ ਨਹੀਂ, ਉਹ ਕਹਿੰਦੀ ਕਿ ਜਿਹੜਾ ਚੁਪਹਿਰਾ ਸਾਹਿਬ ਹੈਗਾ ਸ਼ੁਰੂ ਬਾਰਾਂ ਤੋਂ ਚਾਰ ਹੁੰਦਾ, ਪਰ ਉਹ ਕਹਿੰਦੇ ਵੀ ਤੁਹਾਨੂੰ ਉੱਥੇ ਨੌ ਵਜੇ ਹੋਣਾ ਚਾਹੀਦਾ, ਨਹੀਂ ਜਗ੍ਹਾ ਨਹੀਂ ਮਿਲਣੀ ਬੈਠਣ ਨੂੰ।
ਹਾਂ। ਹੂੰ ਹੂੰ ਹੂੰ
ਉਹ ਕਹਿੰਦੇ ਫੁੱਟਪਾਥ ਤੇ ਬੈਠੇ ਵੀ ਲੋਕ ਆ ਜਾਂਦੇ। ਤੇ ਉੱਥੇ ਗੁਟਕਾ ਸਾਹਿਬ ਲਿਜਾਣਾ ਪੈਂਦਾ ਕਿ ਫੋਨ ਤੇ ਵੀ ਕਰ ਸਕਦੀ ਹੈ?
ਹਾਂ,
ਉਹ ਆਪ ਦੇ ਦਿੰਦੇ ਆ।
ਆਪ ਦਿੰਦੇ ਆ, ਫੋਨ ਤੇ ਪਾਠ ਨਹੀਂ
ਬਹੁਤ ਵੰਡਦੇ ਉੱਥੇ ਗੁਟਕਾ ਸਾਹਿਬ ਬਹੁਤ।
ਅੱਛਾ, ਨਹੀਂ ਕਰਨ ਦਿੰਦੇ?
ਕਰਨ ਦਿੰਦੇ ਨਾ।
ਫਿਰ ਮੈਨੂੰ ਤਾਂ ਮਤਲਬ ਮੈਨੂੰ ਐਨਕ ਲਿਜਾਣੀ ਪੈਣੀ ਹੈ, ਕਿਉਂਕਿ ਫੋਨ ਤੇ ਤਾਂ ਲਾਈਟ ਆ ਜਾਂਦੀ ਹੈ ਨਾ।
ਹਾਂ, ਵੈਸੇ ਵੀ ਉਹ ਹੱਥ ਲਾਉਣ ਹੀ ਨਹੀਂ ਦਿੰਦੇ ਫੋਨ ਨੂੰ।
ਅੱਛਾ।
ਹਾਂ, ਪਾਠ ਕਰਦੇ ਫੋਨ ਨਹੀਂ ਚੱਕਣਾ।
ਹੁਣ ਵੀ ਬੰਦ ਕਰਕੇ ਪਾ ਦਿਓ ਇਧਰ ਆਪਦੇ
ਬੰਦ ਕਰਕੇ ਪਰਸ ਚ ਪਾ ਲਿਓ।
ਹਾਂ, ਏਦਾਂ ਹੀ ਕਰੂੰਗੀ। ਪਰਸ ਮੈਂ ਸ਼ਾਇਦ ਨਾਲ ਲਿਜਾਵਾਂ ਹੀ ਨਾ, ਫਿਰ ਕਈ ਵਾਰੀ ਬੰਦਾ ਉੱਥੇ ਪਰਸ ਸੰਭਾਲੂ ਕਿ ਉਹ
ਫੋਨ ਫਿਰ।
ਤੇ ਫਿਰ ਬੱਸ ਰੱਖੋਗੇ ਕਿੱਥੇ?
ਘਰੇ ਹੀ ਰਹੂ ਜੂਗਾ।
ਘਰੇ? ਫਿਰ ਉਹਨਾਂ ਨੇ ਤੁਹਾਨੂੰ ਨੌ ਵਜੇ ਮੁੜ ਕੇ ਉੱਥੋਂ ਤੁਸੀਂ ਉੱਧਰ ਨੂੰ ਨਿਕਲ ਆਉਣਾ। ਪਰਸ ਅਹ, ਸੇ
ਨਹੀਂ ਤੇ ਉਹਨੂੰ ਤਾਂ ਫਿਰ ਛੱਡਾਂਗੇ ਹੀ ਨਾ ਰਾਣਾ ਨੂੰ, ਬਾਈਪਾਸ ਤੇ ਹੀ ਆ ਨਾ ਉਹਦਾ ਘਰ।
ਅੱਛਾ, ਨੌ ਵਜੇ।
ਹੁਣ ਜਾ ਕੇ ਦਰਬਾਰ ਸਾਹਿਬ ਮੱਥਾ ਟੇਕਣਾ।
ਹਾਂ, ਨਹੀਂ ਹੁਣ ਨਹੀਂ ਟੇਕਣੀ ਆਪਾਂ, ਸੁਬਾਹ ਹੀ। ਹੁਣ ਤਾਂ ਜਾ ਕੇ ਪੁੱਤ ਰਹਿਣਾ ਹੀ ਆ, ਸੁਬਾਹ ਟੇਕਾਂਗੇ।
ਹਾਂ ਹਾਂਜੀ।
ਬੋਰ ਤਾਂ ਨਹੀਂ ਹੋਏਗਾ?
ਨਹੀਂ ਨਹੀਂ, ਤੂੰ ਤੇ ਸੇਵਕ ਦੇਣੇ ਟੇਕ ਲਿਓ ਭਲਾ। ਇਹਨਾਂ ਤੋਂ ਆਪਦੀ ਸਹੇਲੀ ਨਾਲ ਪ੍ਰਭਾਤ ਫੇਰੀ ਵੇਖਣੀ ਹੈ ਸੁਬਾਹ ਵਾਲੀ।
ਹੈਲੋ, ਹਾਂਜੀ ਹਾਂਜੀ।
ਆਓ।
ਤੁਸੀਂ ਜਾਵੜੋ ਜਾਣਾ ਤਾਂ ਬਣ ਗਈ ਤੇ ਫੜੀ ਫੜੀ ਆਏ, ਮੈਂ ਤੋਰਿਆ ਮਾਂ ਭੈਣ ਨੂੰ।
ਮੈਨੂੰ ਪੀਪਾ ਦੇ ਦੇ ਕੋਈ ਭੈਣ ਨੂੰ।
ਜਾਂ ਪੂਜਾ ਰੂਮ ਚ ਪੀਪਾ ਲਿਆ ਚੱਕ।
ਕਹਿੰਦੇ ਆਪਾਂ ਨੂੰ ਆਪ ਭੂਆ ਫੇਰ ਮਗਰ ਰੱਖ ਲੈਂਦੇ। ਇਹ ਗੱਡੀ ਨੀਵੀਂ ਆ, ਬਹਿਣਾ ਬੂਣਾ ਵੀ ਸੌਖਾ। ਚਲੋ ਕੋਈ ਨਾ। ਹਾਂਜੀ, ਨਹੀਂ ਸ਼ੌਰ ਖਿੱਚ ਲਿਆ, ਕੋਈ ਨਾ।
ਤੇਰੀ
ਇਹ ਤਾਂ ਨੀਵੀਂ ਆ ਗੱਡੀ, ਉਹਦੇ ਚ ਔਖਾ ਹੋ ਜਾਂਦਾ ਕੰਮ।
ਰੱਖ ਦੇਣਾ।
ਕੀ ਪੁੱਤ?
ਆ ਵੀ ਰੱਖ ਲੈ ਕਰਨਾ ਆਪਦਾ ਸਮਾਨ ਵੀ ਪਿੱਛੇ ਹੀ।
ਕੋਈ ਨਾ, ਰੱਖ।
ਅੱਛਾ, ਫਿਰ ਸੀਟ ਮੂਹਰੇ ਰੱਖ ਲੈਣੀ।
ਹਾਂਜੀ
ਸੋਹਣਾ ਹੈ।
ਪਿੱਛੇ
ਹਾਂਜੀ ਹਾਂਜੀ,
ਵਿਚਾਲੇ ਰੱਖ
ਪਿੱਛੇ ਰੱਖ ਲੈਣਾ, ਪਿੱਛੇ ਰੱਖਿਆ ਨਾ।
ਧੰਨਵਾਦ।
ਲਿਆ।
ਆ ਫੜੀ, ਅਮਰਾ ਫੜੀ,
ਸਾਡਾ ਸਾਰਦਾ ਸੀ।
ਆ ਫੜ ਲੈ, ਮੈਂ ਦੇ।
ਕੋਈ
ਤੁਹਾਡੇ ਸਿਰ ਤੇ ਦਿਨ ਕੱਢ ਲਏ।
ਨਹੀਂ ਜੀ, ਕੋਈ ਨਾ, ਕੋਈ ਨਾ, ਸਾਰਾ ਵਧੀਆ।
ਸ਼ਾਬਾਸ਼।
ਓਹੋ, ਕੁੜੀਆਂ ਨੂੰ ਖਾਲੀ ਥੋੜ, ਇਹ ਕਿਹੜੇ ਬਾਹਲੇ ਆ?
ਨਹੀਂ
ਚੱਲ ਲੈ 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 ਕਰ।
ਕੁਛ ਨਹੀਂ ਹੋਣਾ ਕੈਨੇਡਾ 'ਚ ਤਾਂ ਇਹਨਾਂ ਨੂੰ ਵੇਹਦਾ ਹੀ ਨਹੀਂ ਕੋਈ।
Thank you, ਇੰਨਾ ਪਿਆਰ ਹੀ ਚਾਹੀਦਾ ਹਨਾ।
ਚੰਗਾ ਭੈਣ ਜੀ, ਕੁਲਵੰਤ ਭੈਣ ਜੀ।
ਹਾਂਜੀ, thank you ਜੀ।
ਰਹੋਗੇ ਜੀ?
ਹਾਂਜੀ, ਨਹੀਂ, ਮੰਗਲਵਾਰ ਚਲ ਜਾਣ।
ਆ ਜਾਓ।
ਨਹੀਂ, ਸੌ ਲੱਗੇ ਜੀ ਮੈਂ।
ਐਸ ਮੰਗਲਵਾਰ। ਚੰਗਾ।
ਨਾ ਪਲੀਜ਼ ਨਾ, ਹਟ ਜਾ।
ਚੰਗਾ।
ਵਾਹ, ਤੂੰ ਹੈ ਕਿ ਦਾਊਦ ਦੀ ਕੁੜੀ
ਉਹ ਭੂਆ ਵਾ ਕਰਦੇ ਕਰਕੇ।
ਨਹੀਂ, ਦਾਊਦ ਦੀ ਕੁੜੀ ਨਹੀਂ, ਹਟ
ਕਰਦੀ ਕੀ ਆ?
ਬੁੱਧੀ ਹੋ ਗਈ ਸਾਡੀ ਤਾਂ ਹੁਣ ਝੁੱਤਾ ਸਿਰ
ਹਟ ਜਾ।
ਐ ਨਹੀਂ ਉਹਦੀ ਵੀ ਡਾਲਰ ਇੱਕ ਅੱਧਾ ਵੱਧ ਜਾਊਗਾ
ਕਰ ਕਰ।
ਚੰਗਾ ਭੈਣ।
ਨਹੀਂ ਨਹੀਂ, ਚੰਗਾ ਚੰਗਾ
ਫਿਰ ਇਹਨਾਂ ਡਾਲਰ ਵਧਦੇ, ਸਰੀਰ ਦੇ ਹਿਸਾਬ ਨਾਲ ਵੱਧਦੇ ਆ।
ਹਾਂ।
ਆ ਕਰਨ ਵਿੱਚ ਰੱਖ।
ਵਾਹ।
ਇਹ ਕਿਵੇਂ ਹੋਊ ਹੁਣ?
ਕਰ ਪਿੱਛੇ ਫੋਲਡ ਕਰਕੇ ਰੱਖ ਦੇ ਪੁੱਤ। ਬਣ ਗਈ।
ਲੋ, ਟਾਈਮ ਵੱਜ ਗਿਆ, ਛੇ ਵੱਜ ਗਏ। ਅੱਜ ਤਾਂ ਆਪਣੇ ਘਰੇ ਬਹੁਤ ਸਾਰੇ ਰਿਸ਼ਤੇਦਾਰ ਆਏ। ਹੁਣ ਤੱਕ ਇੱਕ ਆ ਗਿਆ, ਉੱਠ ਗਿਆ, ਆ ਗਿਆ, ਉੱਠ ਗਿਆ। ਬਸ ਜਦੋਂ ਭੈਣ ਹੋਣੀ ਆਈਆਂ ਉਦੋਂ ਕੈਮਰਾ ਔਨ ਕੀਤਾ, ਉਦੋਂ ਬਾਅਦ ਚ ਤਾਂ ਉਵੇਂ ਚਾਹ ਪਿਆ ਪਿਆ ਤੋਰਤੇ ਸਾਰੇ। ਤੇ ਟਾਈਮ ਛੇ ਵੱਜ ਗਏ ਆ। ਸਬਜ਼ੀ ਬਣਾ ਲਈ, ਸਾਰਾ ਕੰਮ ਨਿਬੇੜ ਲਿਆ, ਹੁਣ ਆਟਾ ਗੁੰਨਦੀ ਆ। ਤੇ ਕਰਨ ਉੱਠ ਗਿਆ ਭੂਆ ਨਾਲ। ਤੇ ਅੱਜ ਵਾਲੀ ਵੀਡੀਓ the and ਆਪਾਂ ਕਰਦੇ ਹਾਂ ਇੱਥੇ ਹੀ। ਆਟਾ ਗੁੰਨ ਲਈਏ।
ਮੱਕੀ ਦਾ ਆਟਾ ਵੀ ਲਿਆਉਣ ਵਾਲਾ। ਚਲੋ ਜੀ, ਆਟਾ ਗੁੰਨ ਕੇ ਫੜਾ ਦਈਏ ਬੀਬੀ ਨੂੰ। ਤੇ ਅੱਜ ਵਾਲੇ ਬਲੌਗ the and ਆਪਾਂ ਕਰਦੇ ਇੱਥੇ ਹੀ। ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।